ਤੇ ਸਿਸੋਦੀਆ ਦੀ ਸੋਚ ਤੁਸੀਂ ਸੁਣ ਹੀ ਲਈ ਹੈ ਕਿ ਭਾਵੇਂ ਠੱਗੀ ਮਾਰੋ, ਚੋਰੀ ਕਰੋ, ਪਰਚੇ ਕਰਾਓ, ਡਰਾਓ, ਧਮਕਾਓ, ਕੁਝ ਵੀ ਕਰੋ, ਆਪਾਂ ਤਾਕਤ 'ਚ ਰਹਿਣਾ। ਤਾਕਤ ਤੁਹਾਨੂੰ ਕੋਈ ਰਹਿਣ ਦੇਗਾ ਪੰਜਾਬੀ? ਮੈਂ ਸਿਸੋਦੀਆ ਨੂੰ ਪੁੱਛਿਆ, ਕਿਸੇ ਟਾਈਮ ਕਾਂਗਰਸ ਦਾ ਫਾਈਨੈਂਸ ਮਿਨਿਸਟਰ ਕਹਿੰਦਾ ਸੀ ਕਿ ਸਾਡਾ ਖਜ਼ਾਨਾ ਖਾਲੀ। ਕਹਿੰਦਾ ਖਜ਼ਾਨਾ ਕੀ ਹੋਇਆ ਜਿਹੜਾ ਖਾਲੀ ਹੋਇਆ, ਉਹਨੂੰ ਤੇ ਪੀਪਾ ਕਿਹਾ ਜਾ ਸਕਦਾ। ਤੇ ਇਹ ਇੱਥੋਂ ਤੱਕ ਬੋੜੇ ਵੀ ਅਫਸੋਸ ਵੀ ਨਹੀਂ ਕੀਤਾ। ਅਮਨ ਅਰੋੜਾ ਜੀ ਪ੍ਰਧਾਨ ਨੇ, ਭਗਵੰਤ ਜੀ ਚੀਫ ਮਿਨਿਸਟਰ ਨੇ, ਇਸ ਪੀਪੇ ਦਾ ਇੰਚਾਰਜ।
ਇਹਦੀ ਗੱਲ ਕਰੀਏ, ਨਸ਼ੇ ਦੀ ਗੱਲ ਕਰੀਏ, ਜੇ ਆਪਾਂ ਸਿੱਖਿਆ ਦੀ ਗੱਲ ਕਰੀਏ, ਜੇ ਆਪਾਂ ਮੈਡੀਕਲ ਸਹੂਲਤਾਂ ਦੀ ਗੱਲ ਕਰੀਏ, ਤੁਸੀਂ ਕਿਵੇਂ ਪ੍ਰੂਵ ਕਰਦੇ ਹੋ ਕਿ ਇਹ ਸੁੱਤੇ ਪਏ ਆ ਜਾਂ ਇਹ ਇਹਨਾਂ ਦੀ ਅੱਖਾਂ ਬੰਦ ਹੈ?
ਅਜੇ ਤੱਕ ਤੇ ਮੁੱਖ ਮੰਤਰੀ ਨੇ ਨਸ਼ਾ ਬੰਦ ਨਹੀਂ। ਮੈਂ ਅਨਫੋਰਚੂਨਟਲੀ ਬਾਹਰਲੇ ਮੁਲਕਾਂ ਵਿੱਚ ਸੀ ਜਦੋਂ ਇਹ ਟ੍ਰੈਜੇਡੀ ਅਕਰ ਹੋਈ ਹੈ, ਸਿੰਗਾਪੁਰ, ਆਸਟ੍ਰੇਲੀਆ, ਨਿਊਜ਼ੀਲੈਂਡ ਵਿੱਚ ਸੀ। ਮੁਸਤਫਾ ਸਾਹਿਬ ਨੇ ਤੇ ਸਾਡੀ ਭੈਣ ਨੇ, ਰਜ਼ੀਆ ਜੀ ਨੇ ਮੇਰਾ ਟੈਲੀਫੋਨ ਤੇ ਤਾਅਵੁਨ ਕੀਤਾ ਸੀ, ਬਟ ਸਮਹਾਉ ਮੈਂ ਆਪਣੀ ਮਜਬੂਰੀ ਦੱਸੀ ਕਿ ਮੇਰੇ ਕੋਲ ਆਇਆ ਹੀ 22 ਤਰੀਕ ਨੂੰ ਜਾਣਾ, ਤੋ ਜੁਆਇੰਟ ਪ੍ਰੋਗਰਾਮ ਇਹ ਬਣਿਆ ਸੀ। ਉਹਦੇ ਵਿੱਚ ਮੇਨ ਜਿਹੜੀ ਗੱਲ ਪ੍ਰਧਾਨ ਜੀ ਨੇ ਕਹੀ ਹੈ ਕਿ ਇਹ ਧੁਰਾ ਹੈ, ਆਮ ਆਦਮੀ ਪਾਰਟੀ ਦਾ ਧੁਰਾ ਜਿਹੜਾ ਉਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੰਨੀ ਵੱਡੀ ਟ੍ਰੈਜੇਡੀ ਵਾਪਰੀ ਹੋਏ। ਇਹੀ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਜਦੋਂ ਕਿਸੇ ਟਾਈਮ ਕਾਂਗਰਸ ਦਾ ਫਾਈਨੈਂਸ ਮਿਨਿਸਟਰ ਕਹਿੰਦਾ ਸੀ ਕਿ ਸਾਡਾ ਖਜ਼ਾਨਾ ਖਾਲੀ। ਕਹਿੰਦਾ ਖਜ਼ਾਨਾ ਕੀ ਹੋਇਆ ਜਿਹੜਾ ਖਾਲੀ ਹੋਇਆ, ਉਹਨੂੰ ਤੇ ਪੀਪਾ ਕਿਹਾ ਜਾ ਸਕਦਾ। ਤੇ ਇਹ ਇੱਥੋਂ ਤੱਕ ਬੋੜੇ ਵੀ ਅਫਸੋਸ ਵੀ ਨਹੀਂ ਕੀਤਾ। ਅਮਨ ਅਰੋੜਾ ਜੀ ਪ੍ਰਧਾਨ ਨੇ, ਭਗਵੰਤ ਜੀ ਚੀਫ ਮਿਨਿਸਟਰ ਨੇ, ਇਸ ਪੀਪੇ ਦਾ ਇੰਚਾਰਜ ਹਰਪਾਲ ਚੀਮਾ ਜੀ ਨੇ, ਇੱਥੋਂ ਦੇ ਐਮਪੀ ਦੇ ਨਾਲ ਵੀ ਕੋਸ਼ਿਸ਼ ਕੀਤੀ ਸੰਪਰਕ ਪੈਦਾ ਕਰਨ ਦੀ ਮੁਸਤਫਾ ਸਾਹਿਬ ਨੇ, ਉਹ ਵੀ ਇੱਥੇ ਨਹੀਂ, ਅਫਸੋਸ ਨਹੀਂ ਕੀਤਾ। ਮਾਲੀ ਮਦਦ ਤੇ ਕੀ ਕਰਨੀ, ਆਸ ਉਮੀਦ ਤੇ ਸਾਰੇ ਪੰਜਾਬ ਨੂੰ ਹੀ, ਇਹਨਾਂ ਤੇ ਕੋਈ ਨਹੀਂ। ਅਸੀਂ ਇਹ ਵਾਅਦਾ ਜ਼ਰੂਰ ਕੀਤਾ, ਪ੍ਰਮਾਤਮਾ ਦੇ ਹਾਜ਼ਰ ਨਾਜ਼ਰ ਕਰਦੇ ਹੋਏ ਉਹਨਾਂ ਨੂੰ ਕਿਹਾ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਦੇ ਵਿੱਚ ਇਹ ਸੰਗਤ ਸਾਰੀ ਬੈਠੀ ਸੀ। ਅਸੀਂ ਇਹ ਵਾਅਦਾ ਕੀਤਾ ਕਿ ਜੇ ਇਹਨਾਂ ਦੇ ਕੰਨ ਤੇ ਅੱਖਾਂ ਨਾ ਇਹਨਾਂ ਨੇ ਖੋਲੇ ਤੇ ਨਾ ਇਹਨਾਂ ਨੇ ਤੁਹਾਡਾ ਕੁਝ ਕੀਤਾ, ਕਾਂਗਰਸ ਦੀ ਸਰਕਾਰ ਬਣਨ ਤੇ ਅਸੀਂ ਤੁਹਾਡੀ ਹਰ ਕਿਸਮ ਦੀ ਮਦਦ ਕਰਾਂਗੇ। ਸੋ ਇਹ ਗੱਲ ਅੱਜ ਅਸੀਂ ਇੱਥੇ ਸਾਰੇ ਆਏ, ਇਸ ਤੋਂ ਇਲਾਵਾ ਕੋਈ ਹੋਰ ਗੱਲ ਕਰਨੀ ਹੈ you most.
Sir, ਤੁਸੀਂ ਕਿਹਾ ਹੈ ਕਿ ਕੰਨ ਨਹੀਂ, ਅੱਖ ਔਰ ਕੰਨ ਜਿਹੜੇ ਇਹ ਬੰਦ ਰੱਖਦੇ ਹੈ, ਤੇ ਜੇ ਆਪਾਂ ਇਹਦੀ ਗੱਲ ਕਰੀਏ, ਨਸ਼ੇ ਦੀ ਗੱਲ ਕਰੀਏ, ਜੇ ਆਪਾਂ ਸਿੱਖਿਆ ਦੀ ਗੱਲ ਕਰੀਏ, ਜੇ ਆਪਾਂ ਮੈਡੀਕਲ ਸਹੂਲਤਾਂ ਦੀ ਗੱਲ ਕਰੀਏ, ਤੁਸੀਂ ਕਿਵੇਂ ਪ੍ਰੂਵ ਕਰਦੇ ਹੋ ਕਿ ਇਹ ਸੁੱਤੇ ਪਏ ਆ ਜਾਂ ਇਹ ਇਹਨਾਂ ਦੀ ਅੱਖਾਂ ਬੰਦ ਹੈ?
ਅਜੇ ਤੱਕ ਤੇ ਮੁੱਖ ਮੰਤਰੀ ਨੇ ਨਸ਼ਾ ਬੰਦ ਨਹੀਂ ਕੀਤਾ ਤੇ ਪੰਜਾਬ ਦਾ ਨਸ਼ਾ ਕਿੱਥੋਂ ਬੰਦ ਹੋਣਾ? ਤੁਹਾਨੂੰ ਪਤਾ ਹੋਏਗਾ ਬਰਨਾਲੇ ਦੇ ਵਿੱਚ 2020 ਦੇ ਵਿੱਚ ਇਲੈਕਸ਼ਨਾਂ ਤੋਂ ਪਹਿਲੇ ਇੱਕ ਵੱਡਾ ਇਕੱਠ ਹੋਇਆ ਸੀ। ਕੇਜਰੀਵਾਲ ਸਾਹਿਬ ਨੇ ਕਿਹਾ ਸੀ ਬਹੁਤ ਵੱਡਾ ਮੈਂ ਇੱਕ ਐਲਾਨ ਕਰਨ ਲੱਗਾ, ਸੀਐਮ ਸਾਹਿਬ ਦੇ ਮਦਰ ਨੂੰ ਉੱਥੇ ਲਿਆਂਦਾ ਗਿਆ, ਮਦਰ ਦੇ ਹਵਾਲਾ ਦਿੰਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਧੀ ਹੋਈ। ਤੇ ਜੇ ਉਹ ਨਸ਼ਾ ਮੁਕਤ ਨਹੀਂ ਅਜੇ ਤੱਕ ਹੋਇਆ, ਪੰਜਾਬ ਨਸ਼ਾ ਮੁਕਤ ਕਿੱਥੋਂ ਹੋਣਾ ਜੀ? ਤੁਸੀਂ ਆਪ ਇੱਥੇ ਸਾਰੇ ਪ੍ਰੈਸ ਰਿਪੋਰਟਰ ਬੈਠੇ ਹੋ, ਮੇਰਾ ਓਪਨ ਚੈਲੰਜ, ਤੁਸੀਂ ਕਿਸੇ ਗਲੀ ਚੋਂ ਜਾਓ, ਵਿਦਨ ਮਿੰਟਸ ਨਸ਼ਾ ਤੁਹਾਡੇ ਘਰ ਪਹੁੰਚਾ ਦਿੰਦੇ ਨੇ।
ਅੱਛਾ ਸਰ, ਵੋਟ ਚੋਰੀ।
ਕਿਉਂਕਿ ਇਹਦੇ ਵਿੱਚ ਮੇਰਾ ਦੇਖੋ ਇਹਦਾ ਕਾਰਨ ਕੀ, ਇਹਦੇ ਵਿੱਚ ਡਾਇਰੈਕਟਲੀ ਪੰਜਾਬ ਦੀ police involved, Punjab Police is directly involved. ਇਹ ਗੈਰ ਤਜਰਬੇਕਾਰ ਨੇ, ਗੈਰ ਤਜਰਬੇਕਾਰ ਹੋਣ ਕਾਰਨ ਹੀ ਤੁਸੀਂ ਵੇਖ ਰਹੇ ਹੋ ਕਿ police has a complete free hand. Gangsterism ਅਜੇ ਤੱਕ ਕਦੀ ਨਹੀਂ ਸੀ ਕਿਸੇ ਨੇ ਸੁਣਿਆ ਪੰਜਾਬ। ਜਿਹੜਾ ਬੰਦਾ ਇੱਕ ਜੇਲ੍ਹ 'ਚ, ਮੈਨੂੰ ਦੱਸੋ ਉਹ ਗੈਂਗ ਕਿਸ ਤਰ੍ਹਾਂ ਚਲਾ ਸਕਦਾ? ਇੱਕ ਬੰਦਾ ਭਗੌੜਾ ਹੋਏ, ਜਿੰਨਾ ਚਿਰ ਉਹ ਨਿਊਟਰਲਾਈਜ਼ ਨਹੀਂ ਹੁੰਦਾ, ਓਨਾ ਚਿਰ ਤੇ ਗੈਂਗ ਚਲਾ ਸਕਦਾ। ਜੇਲ੍ਹ ਵਿੱਚ ਬੰਦਾ ਬੈਠਾ, ਉਹਨੂੰ ਕੋਈ ਫੈਸਿਲਿਟੇਸ਼ਨ, ਕੋਈ ਫੋਨ ਦੇਗਾ ਤਾਂ ਕੰਮ ਚੱਲੇਗਾ। ਫੋਨ ਕੌਣ ਦੇਗਾ? ਜੇਲ੍ਹ ਪੁਲਿਸ। ਸੋ ਇਸ ਗੱਲ ਕਾਰਨ ਕੰਪਲੀਟਲੀ ਫੇਲਡ। ਤੁਸੀਂ ਸਕੂਲਾਂ ਦੀ ਤੇ ਗੱਲ ਹੀ ਛੱਡ ਲਓ ਜੀ, ਟੋਟਲ ਫਰਾਡੀ ਇਹ ਹੈ ਨੇ। ਜੋ ਇਹਨਾਂ ਦੀ ਪਾਲਿਸੀ ਹੈ, ਉਹੀ ਇਹਨਾਂ ਦੀ ਪਾਲਿਸੀ ਸਮਝੋ, ਇਹਨਾਂ ਦੇ ਪ੍ਰੋਗਰਾਮ ਨੇ ਸਰ। 12 ਕਰੋੜ ਦੇ ਨਿਰੇ ਛੋਟੇ ਉਹ ਸਿਲਾ ਬਣਾ ਕੇ ਲਾ ਦਿੱਤੀਆਂ 12 ਕਰੋੜ ਦੀ, and nothing has worked. There is no difference complete. ਵੇਖੋ, ਕਿਸੇ ਹਸਪੀਟਲ ਵਿੱਚ ਡਾਕਟਰ ਨਹੀਂ, ਨਰਸ ਨਹੀਂ, ਦਵਾਈ ਨਹੀਂ, ਸਕੂਲਾਂ ਵਿੱਚ ਟੀਚਰ ਨਹੀਂ, ਸਕੂਲਸ ਆਫ ਐਮੀਨੈਂਸ ਤੁਹਾਡੇ ਬੱਦੋਵਾਲ, ਤੁਹਾਡੇ ਗੁਆਂਢ ਚ ਹੈ ਜੀ ਬੱਦੋਵਾਲ। ਅਜੇ ਸਕੂਲ ਬਣੇ ਨੂੰ ਹਫਤਾ ਹੋਇਆ ਸੀ, ਛੱਤ ਡਿੱਗ ਪਈ, ਇੱਕ ਵਿਚਾਰੀ ਲੇਡੀ ਟੀਚਰ ਥੱਲੇ ਛੱਤ ਥੱਲੇ ਆ ਕੇ ਮਰ ਗਈ। ਇਹ ਇਹਨਾਂ ਦਾ ਹਾਲ ਹੈ ਜੀ। ਦੂਜੀ ਗੱਲ ਇੱਕ ਜਿਹੜੀ ਸਾਰਿਆਂ ਨੂੰ ਅਫਸੋਸਨਾਕ ਕਿ ਇਸ ਟਾਈਮ ਪੰਜਾਬ ਦਾ ਤਾਂ ਕੋਈ ਬੰਦਾ ਹੀ ਹੈ ਨਹੀਂ ਜਿਹੜਾ ਰਾਜ ਕਰ ਰਿਹਾ। ਚੀਫ ਮਿਨਿਸਟਰ ਦੀ ਸੀਟ ਰਨ ਕਰ ਰਿਹਾ ਵਿਭਵ ਕੁਮਾਰ, ਜਿਹੜਾ ਇਹਦਾ ਪੀਏ ਹੁੰਦਾ ਸੀ ਕੇਜਰੀਵਾਲ। ਜਿੰਨੇ ਟੋਟਲ ਮਹਿਕਮੇ ਨੇ ਗਵਰਨਮੈਂਟ ਆਫ ਪੰਜਾਬ ਕੋਲ, 42 ਮਹਿਕਮੇ ਨੇ, 21 ਮਹਿਕਮੇ ਸਤਿੰਦਰ ਜੈਨ ਓਵਰਆਲ ਰਨ ਕਰਦਾ, 21 ਮਹਿਕਮਿਆਂ ਨੂੰ ਤੁਹਾਡਾ ਉਹ ਦੂਜਾ ਜਿਹੜਾ ਸਿਸੋਦੀਆ ਜੀ। ਤੇ ਸਿਸੋਦੀਆ ਦੀ ਸੋਚ ਤੁਸੀਂ ਸੁਣੀ ਲਈ ਹੈ ਕਿ ਭਾਵੇਂ ਠੱਗੀ ਮਾਰੋ, ਚੋਰੀ ਕਰੋ, ਪਰਚੇ ਕਰਾਓ, ਡਰਾਓ, ਧਮਕਾਓ, ਕੁਝ ਵੀ ਕਰੋ, ਆਪਾਂ ਤਾਕਤ 'ਚ ਰਹਿਣਾ। ਤਾਕਤ ਤੁਹਾਨੂੰ ਕੋਈ ਰਹਿਣ ਦੇਗਾ ਪੰਜਾਬੀ? ਮੈਂ ਸਿਸੋਦੀਆ ਨੂੰ ਪੁੱਛਣਾ ਚਾਹੁੰਦਾ, ਪਤਾ ਨਹੀਂ ਕਿਹੜੇ ਸੂਬੇ ਤੋਂ ਆਇਆ ਹੈ ਉਹ, ਤੂੰ ਪੰਜਾਬ ਦੀ ਹਿਸਟਰੀ ਜਾਣਦਾ? ਤੁਸੀਂ ਸਮਝਦੇ ਹੋ ਕਿ ਇਸ ਹਿਸਾਬ ਦੇ ਨਾਲ ਤੁਸੀਂ ਪੰਜਾਬ ਤੇ ਰਾਜ ਕਰ ਸਕਦੇ ਹੋ? ਤੋ ਇਸ ਗੱਲ ਕਰਨ ਕੰਪਲੀਟ।